ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀ 'ਚ ਰੱਖੇ, ਤੁਸੀਂ ਸਦਾ ਹੱਸਦੇ ਤੇ ਖੇਡਦੇ ਰਹੋ, ਮੇਰੀ ਇਹੀ ਦੁਆ ਰੱਬ ਅੱਗੇ। ਅੱਜ ਆਪਾਂ ਗੱਲ ਕਰਦੇ ਹਾਂ ਉਹਨਾਂ ਲੋਕਾਂ ਦੀ ਜਿਹੜੇ ਲੋਕ ਜਾਣਬੁੱਝ ਕੇ ਆਪਾਂ ਨੂੰ ਪਰੇਸ਼ਾਨ ਕਰਦੇ ਆ ਤੇ ਆਪਾਂ ਨੂੰ ਮਤਲਬ ਜੇ ਆਪਾਂ ਰੋਟੀ ਸੌਖੀ ਖਾਂਦੇ ਹਾਂ ਤਾਂ ਰੋਟੀ ਵੀ ਖਾਣ ਨਹੀਂ ਦਿੰਦੇ। ਸੋ ਉਹਨਾਂ ਲੋਕਾਂ ਬਾਰੇ ਆਪਾਂ ਅੱਜ ਗੱਲ ਕਰਾਂਗੇ। ਕਈਆਂ ਭੈਣਾਂ ਨੂੰ ਇਹ ਲੱਗਦਾ ਹੁੰਦਾ ਵੀ ਅਸੀਂ ਔਖੇ ਹਾਂ ਤੇ ਸਾਰੇ ਬਾਕੀ ਸਾਰੇ ਸੌਖੇ ਆ। ਸੌਖਾ ਤਾਂ ਇੱਥੇ ਰੱਬ ਦਾ ਨਾਂ ਹੀ ਹੈ ਜੀ। ਜੇ ਇੱਥੇ ਕੋਈ ਬੰਦਾ ਸੌਖਾ ਤਾਂ ਉਹਨੂੰ ਕੋਈ ਸੌਖਾ ਰਹਿਣ ਨਹੀਂ ਦਿੰਦਾ, ਜਾਣੀ ਕਿ ਜਿਉਣ ਨਹੀਂ ਦਿੰਦਾ। ਉਹਦੇ ਨਾਲ ਵੀ ਵਹਿਬਤਾਂ ਹੁੰਦੀਆਂ ਰਹਿੰਦੀਆਂ ਵੀ ਜਿਹੜਾ ਬੰਦਾ ਆਪਣੇ ਆਪ ਨੂੰ ਸਹੀ ਕਰਕੇ ਚੱਲਣਾ ਚਾਹੁੰਦਾ ਤਾਂ ਉਹਨੂੰ ਪਰੇਸ਼ਾਨ ਕਰਨ ਵਾਲੇ ਬਹੁਤੇ ਹੋ ਜਾਂਦੇ ਆ ਵੀ ਇਹਨੂੰ ਤੰਗ ਕਰਨਾ, ਇਹਨੂੰ ਆਪਾਂ ਇਹ ਵੱਡਾ ਕਹਾਉਂਦਾ ਜਾਂ ਇਹ ਸਹੀ ਕਹਾਉਂਦਾ ਕਹਾਉਂਦੀ ਹੈ, ਜੋ ਮਰਜ਼ੀ ਆ ਨਾ, ਅਤੇ ਉਹਨੂੰ ਤੰਗ ਕਰਨਾ ਸ਼ੁਰੂ ਕਰ ਦਿੰਦੇ ਆ। ਉਹ ਵੀ ਆਪਾਂ ਨੂੰ ਆਪਣੇ ਜਿਹੜੇ ਜਾਣ ਪਹਿਚਾਣ ਵਾਲੇ ਹੁੰਦੇ ਆ, ਕਿਉਂਕਿ ਜਿਹੜੇ ਹੋਰ ਹੁੰਦੇ ਆ ਕੋਈ ਦੂਰੋਂ ਨੇੜੇ ਹੁੰਦੇ ਉਹਨਾਂ ਨੂੰ ਤਾਂ ਆਪਾਂ ਪਰਵਾਹ ਹੀ ਨਹੀਂ ਕਰਦੇ, ਆਪਣੀ ਸਿਹਤ 'ਤੇ ਕੋਈ ਅਸਰ ਹੀ ਨਹੀਂ ਹੁੰਦਾ ਵੀ ਇਹ ਕੋਈ ਬੰਦਾ ਆਪਣਾ ਕੀ ਕਰ ਦੂ, ਹੈ ਨਾ। ਅਸਰ ਆਪਣਾ ਪਾਉਂਦੇ ਆ, ਆਪਣੇ 'ਤੇ ਪਾਉਂਦੇ ਆ ਆਪਦੇ, ਜਾਂ ਕੋਈ ਆਪਦਾ ਰਿਸ਼ਤੇਦਾਰ ਹੋਵੇ, ਕੋਈ ਖੂਨ 'ਚ ਹੋਵੇ, ਜਿਹੜਾ ਮਰਜ਼ੀ ਹੋਵੇ। ਸੋ ਮੈਂ ਉਹਨਾਂ ਵਿਸ਼ਿਆਂ 'ਤੇ ਗੱਲ ਕਰਨਾ ਚਾਹੁੰਦੀ ਹਾਂ ਵੀ ਦੇਖੋ, ਜੇ ਤਾਂ ਕੋਈ ਤੁਹਾਡਾ ਭੈਣ ਭਰਾ ਤੁਹਾਡੇ ਨਾਲ ਪਿਆਰ ਨਾਲ ਰਹਿੰਦਾ, ਤੁਹਾਡਾ ਰਿਸ਼ਤੇਦਾਰ ਹੈ ਜਾਂ ਤੁਹਾਡਾ ਭੈਣ ਭਰਾ ਹੈ ਜਾਂ ਤੁਹਾਡਾ ਕੋਈ ਮਿੱਤਰ ਫਰੈਂਡ ਹੈ, ਜੋ ਮਰਜ਼ੀ ਹੈ, ਜੇ ਤਾਂ ਕੋਈ ਤੁਹਾਡੇ ਨਾਲ ਪਿਆਰ ਨਾਲ ਰਹਿੰਦਾ, ਤੁਹਾਡੀ ਰਿਸਪੈਕਟ ਕਰਦਾ, ਇੱਜ਼ਤ ਕਰਦਾ, ਤਾਂ ਤਾਂ ਤੁਸੀਂ ਉਹਦੀ ਇੱਜ਼ਤ ਕਰੋ। ਕਿਉਂਕਿ ਵੀਰੇ ਹੁਣ ਰਿਵਾਜ਼ ਉਲਟਾ ਹੋ ਚੱਲਿਆ। ਜੇ ਆਪਾਂ ਮਤਲਬ ਐਂ ਸੋਚਾਂਗੇ ਵੀ ਯਾਰ ਆਪਾਂ ਨਹੀਂ ਇਹਦੇ ਵਰਗੇ ਬਣਨਾ, ਹੈ ਨਾ, ਤਾਂ ਆਪਾਂ ਵੀ ਇਹਦੀ ਰਿਸਪੈਕਟ ਕਰਾਂਗੇ, ਤਾਂ ਉਹ ਪੰਗਾ ਪੈ ਜਾਂਦਾ, ਉਹ ਬੰਦੇ ਨੂੰ ਭੁਲੇਖਾ ਹੋ ਜਾਂਦਾ ਵੀ ਇਹ ਮੈਥੋਂ ਡਰਦਾ ਜਾਂ ਝਿਫਦਾ ਜਾਂ ਬਸ ਵੀ ਇਹਨੂੰ ਮੇਰੇ ਤੱਕ ਕੋਈ ਲੋੜ ਹੈ, ਠੀਕ ਹੈ। ਇਸ ਕਰਕੇ ਅੱਜ ਕੱਲ੍ਹ ਉਸ ਬੰਦੇ ਦੀ ਇੱਜ਼ਤ ਕਰਨੀ ਵੀ ਆਪਾਂ ਨੂੰ ਮਹਿੰਗੀ ਪੈਂਦੀ ਹੈ ਵੀ ਜਿਹਨੂੰ ਆਪਾਂ ਦਿਲੋਂ ਵੀ ਲਾਈਕ ਨਹੀਂ ਕਰਦੇ ਹੁੰਦੇ। ਕਿਉਂਕਿ ਆਪਾਂ ਇੱਕ ਮੰਨ ਲਓ ਸਿਆਣੇ ਕਹਿੰਦੇ ਆ ਵੀ ਕੋਈ ਕਿਸੇ ਨਾਲ ਆਪਣੀ ਨਹੀਂ ਬਣਦੀ, ਹੈ ਨਾ, ਉੱਥੇ ਆਪਾਂ ਦੋ ਦੋ ਬੰਦਿਆਂ ਦੇ ਵਿੱਚੋਂ ਤੀਜਾ ਵੀ ਖੜ੍ਹਾ ਜਿਹਦੇ ਨਾਲ ਆਪਣੀ ਨਹੀਂ ਬਣਦੀ। ਜਦੋਂ ਆਪਾਂ ਉੱਥੇ ਸਤਿ ਸ਼੍ਰੀ ਅਕਾਲ ਬੁਲਾਉਂਦੇ ਹਾਂ ਤਾਂ ਨਾਲ ਉਹਨੂੰ ਵੀ ਬੁਲਾਉਣੀ ਪੈ ਜਾਂਦੀ ਹੈ ਵੀ ਆਪਾਂ ਸਿਰ ਤਾਂ ਐਂ ਕਰ ਹੀ ਦਿੰਦੇ ਹਾਂ ਵੀ ਸਤਿ ਸ਼੍ਰੀ ਅਕਾਲ, ਠੀਕ ਹੈ ਜੀ। ਪਰ ਅੱਜ ਕੱਲ੍ਹ ਇਹ ਕੰਮ ਗਲਤ ਹੋ ਚੱਲਿਆ। ਮੇਰੇ ਨਾਲ ਤਾਂ ਇਹ ਹੋ ਰਹੀਆਂ ਸੀਗੀਆਂ, ਮੈਂ ਤਾਂ ਉਹ ਚੀਜ਼ਾਂ ਕਰਤੀਆਂ ਪਾਸੇ। ਮੈਂ ਕਿਹਾ ਮਨਾ ਨਹੀਂ, ਜਿੱਥੇ ਇੱਜ਼ਤ ਨਹੀਂ ਉੱਥੇ ਆਪਾਂ ਉੱਤੇ ਨਹੀਂ ਚੜ੍ਹਨਾ, ਚਾਹੇ ਕੋਈ ਆਪਦਾ ਚਾਹੇ ਬੇਗਾਨਾ। ਮੈਂ ਕਹਿਣੀ ਆ ਨਾ, ਇੱਕ ਇਹ ਡਰ ਡਰ 'ਚ ਜ਼ਿੰਦਗੀ ਨਾ ਕੱਢਿਆ ਕਰੋ ਵੀ ਜੇ ਮੈਂ ਆਹ ਬੰਦੇ ਨੂੰ ਬੁਲਾਉਣੋਂ ਹਟ ਗਿਆ ਜਾਂ ਮੈਂ ਇਹ ਤੋਂ ਪਾਸਾ ਕਰ ਲਿਆ ਤਾਂ ਇਹ ਬੰਦਾ ਕਿਤੇ ਮੇਰੇ ਨਾਲ ਐਂ ਨਾ ਕਰ ਦੇ, ਇਹ ਮੇਰਾ ਹੱਕ ਨਾ ਖੋਹ ਲੇ, ਇਹ ਉਹਨਾਂ ਦੇ ਹੱਕ 'ਚ ਨਾ ਖੜ੍ਹ ਜੇ, ਇਹ ਫਲਾਨਾ। ਵੱਧ ਤੋਂ ਵੱਧ ਆਪਣਾ ਪ੍ਰਾਪਰਟੀਆਂ ਦਾ ਰੌਲਾ ਹੁੰਦਾ ਜੀ ਵੀ ਉਹਨਾਂ ਨੂੰ ਨਾ ਦਬਾ ਦੇ, ਐ ਨਾ ਦਬਾ ਦੇ। ਦੇਖੋ ਜੀ, ਇੱਕ ਗੱਲ ਲੜ ਬੰਨ੍ਹ ਲਿਓ ਮੇਰੀ, ਸੌਖੇ ਰਹੋਗੇ। ਜਿਹੜੀ ਚੀਜ਼ ਤੁਹਾਨੂੰ ਨਹੀਂ ਮਿਲਣੀ ਨਾ, ਨਹੀਂ ਮਿਲਣੀ, ਨਹੀਂ ਤੁਹਾਡੇ ਕਰਮਾਂ 'ਚ, ਚਾਹੇ ਤੁਸੀਂ ਲੱਖ ਅਗਲੇ ਦੀ ਇੱਜ਼ਤ ਕਰ ਲਿਓ, ਲੱਖ ਜੀ ਜੀ ਕਰ ਲਿਓ, ਚੀਜ਼ ਤੁਹਾਨੂੰ ਕਦੇ ਵੀ ਨਹੀਂ ਮਿਲੂਗੀ। ਜੇ ਮੇਰੀ ਮੰਨੋਗੇ, ਜਿੱਦਾਂ ਕਿ ਮੈਂ ਇਹ ਚੀਜ਼ਾਂ ਦੇਖੀਆਂ, ਮੈਂ ਤਾਂ ਫਿਰ ਇਹੀ ਕਹਿ ਕੇ ਚੱਲ ਪੈਂਦੀ ਹੁੰਦੀ ਹਾਂ ਵੀ ਦੇਖੀ ਜਾਊ, ਜੋ ਹੁੰਦਾ ਹੋ ਜਾਣ ਦੇ, ਜੋ ਪਰਮਾਤਮਾ ਨੂੰ ਮਨਜ਼ੂਰ ਆ ਹੋ ਜਾਣ ਦੇ, ਵੀ ਆਪਾਂ ਪਰਵਾਹ ਨਹੀਂ ਕਰਨੀ।
ਜਿਹੜੀ ਚੀਜ਼ ਗੁਰੂ ਮਹਾਰਾਜ ਨੇ ਤੁਹਾਡੇ ਕਰਮਾਂ 'ਚ ਲਿਖਤੀ ਨਾ, ਜੋ ਵੀ ਚੀਜ਼ ਲਿਖਤੀ ਉਹ ਕੋਈ ਖੋਹ ਨਹੀਂ ਸਕਦਾ, ਖੋਹ ਨਹੀਂ ਸਕਦਾ, ਮੈਥੋਂ ਲਿਖਾ ਕੇ ਲੈ ਲਿਓ। ਐਸੇ ਡਿੱਕੇ ਲਾਉਂਦਾ ਪਰਮਾਤਮਾ, ਐਸੇ ਡਿੱਕੇ ਲਾਉਂਦਾ ਉਹ ਬੰਦੇ ਦਾ ਉਹ ਕੰਮ ਮਤਲਬ ਉੱਥੇ ਹੀ ਖੜ੍ਹ ਜਾਂਦਾ। ਚਾਹ ਕੇ ਵੀ ਉਹ ਬੰਦਾ ਤੁਹਾਨੂੰ ਜਿਵੇਂ ਕਹਿ ਦਿੰਦੇ ਆ ਵੀ ਤੁਹਾਡਾ ਕੁਛ ਨਹੀਂ ਵਿਗਾੜ ਸਕਦਾ, ਕੁਛ ਵੀ ਨਹੀਂ ਵਿਗਾੜ ਸਕਦਾ ਚਾਹ ਕੇ ਵੀ। ਕਿਉਂ? ਕਿਉਂਕਿ ਪਰਮਾਤਮਾ ਦੀ ਮਰਜ਼ੀ ਹੁੰਦੀ ਹੈ। ਜਦੋਂ ਤੁਸੀਂ ਆਪਣੇ ਮਨ ਨੂੰ ਇਹ ਗੱਲ ਸਮਝਾ ਲਈ ਨਾ ਵੀ ਜੋ ਵੀ ਹੁੰਦਾ ਪਰਮਾਤਮਾ ਦੀ ਮਰਜ਼ੀ ਨਾਲ ਹੁੰਦਾ, ਉਹਦੀ ਮਰਜ਼ੀ ਤੋਂ ਬਿਨਾਂ ਕਹਿੰਦੇ ਨਾ ਪੱਤਾ ਨਹੀਂ ਹਿਲਦਾ, ਇਹ ਗੱਲ ਸੱਚ ਹੈ। ਕੋਈ ਤੁਹਾਨੂੰ ਲੱਖ ਧਮਕੀਆਂ ਦੇਵੇ, ਮੈਂ ਕਰ ਦੂੰ, ਬਾਹ ਕਰ ਦੂੰ, ਮੈਂ ਤੈਨੂੰ ਜ਼ਮੀਨ ਨਹੀਂ ਦਿੰਦਾ, ਵੱਧ ਤੋਂ ਵੱਧ ਕੁੜੀਆਂ ਦਾ ਰੌਲਾ ਪੈਂਦਾ, ਮੈਂ ਜ਼ਮੀਨ ਨਹੀਂ ਦਿੰਦਾ ਜਾਂ ਦਿੰਦੀ ਨਹੀਂ ਜਾਂ ਕੁਛ ਵੀ ਹੈ, ਪ੍ਰਾਪਰਟੀਆਂ ਦੀ ਰੌਲਾ ਵੀਰੇ, ਹੋਰ ਤਾਂ ਕੋਈ ਕਿਸੇ ਦਾ ਰੌਲਾ ਹੈ ਨਹੀਂ, ਸਿੱਧੀ ਜਿਹੀ ਗੱਲ ਆ। ਮੇਰੇ ਕੋਲੇ ਤਾਂ ਇੱਥੇ ਰੌਲਾ ਹੀ ਸਾਰਾ ਪੈਸੇ ਦਾ ਅਤੇ ਪ੍ਰਾਪਰਟੀ ਦਾ, ਹੋਰ ਕੋਈ ਰੌਲਾ ਹੀ ਨਹੀਂ ਹੈਗਾ। ਇਹ ਰਿਸ਼ਤੇ ਨਾਤੇ ਪ੍ਰਾਪਰਟੀ ਅਤੇ ਪੈਸੇ ਨੇ ਖਰਾਬ ਕੀਤੇ ਆ। ਜਦੋਂ ਤੁਸੀਂ ਇਹ ਗੱਲ ਮੰਨ ਕੇ ਚੱਲ ਪਏ ਵੀ ਜੋ ਮੇਰੇ ਕਰਮਾਂ 'ਚ ਹੈ ਮੈਨੂੰ ਪਰਮਾਤਮਾ ਨੇ ਦਵਾ ਕੇ ਰਹਿਣਾ, ਮੇਰਾ ਹੱਕ ਮੈਨੂੰ ਮਿਲ ਕੇ ਰਹਿਣਾ, ਜੋ ਨਹੀਂ ਹੈਗਾ ਨਹੀਂ ਹੈਗਾ। ਸੋ ਇਸ ਚੀਜ਼ 'ਚ ਆਪਦੀ ਜ਼ਿੰਦਗੀ ਨਾ ਕੱਢੋ। ਉਦੋਂ ਵੱਧ ਤਾਂ ਤੁਸੀਂ ਪੈਸੇ ਆਪਦੇ 'ਤੇ ਲਾ ਲੈਂਦੇ ਹੋ, ਉਨੀ ਤਾਂ ਤੁਸੀਂ ਪ੍ਰਾਪਰਟੀ ਖਰੀਦ ਲਓ ਉਹ ਜਿੰਨੀ ਤੁਸੀਂ ਵੀ ਰੌਲਿਆਂ 'ਚ ਲਾ ਲੈਂਦੇ ਹੋ, ਜਾਂ ਤੁਸੀਂ ਬਿਮਾਰ ਹੋ ਜਾਂਦੇ ਹੋ ਵੀ ਤੁਹਾਡੇ ਨਾਲ ਚਾਰ ਸੌ ਵੀਹ ਕਰਨ ਲੱਗ ਜਾਂਦੇ ਆ ਲੋਕ। ਇਸ ਕਰਕੇ ਮੈਂ ਤੁਹਾਨੂੰ ਇਹੀ ਗੱਲ ਕਹੂੰਗੀ ਵੀ ਸਾਰੀਆਂ ਚੀਜ਼ਾਂ ਪਰਮਾਤਮਾ 'ਤੇ ਛੱਡ ਦਿਓ, ਜਿਹੜਾ ਤੁਹਾਡੇ ਕਰਮਾਂ 'ਚ ਤੁਹਾਨੂੰ ਮਿਲਣਾ ਹੀ ਮਿਲਣਾ, ਕੋਈ ਤੁਹਾਡਾ ਖਾ ਨਹੀਂ ਸਕਦਾ। ਚਾਹੇ ਕੋਈ ਬੰਦਾ ਤੁਹਾਡੇ ਮੂੰਹ 'ਤੇ ਆ ਕੇ ਕਹਿ ਦਿਓ, ਇੱਕ ਵਾਰੀ ਅਗਲੇ ਨੂੰ ਕਹਿ ਦਿਓ ਵੀ ਜੇ ਮੇਰੇ ਕਰਮਾਂ 'ਚ ਲਿਖਿਆ ਵਾਹਿਗੁਰੂ ਨੇ ਮੈਨੂੰ ਮਿਲੂ, ਨਹੀਂ ਲਿਖਿਆ ਨਹੀਂ ਮਿਲਦਾ, ਮੇਰੀ ਤੇਰੇ ਨਾਲ ਕੋਈ ਲੜਾਈ ਨਹੀਂ। ਸੋ ਪ੍ਰਾਪਰਟੀਆਂ ਲਈ ਅਤੇ ਪੈਸੇ ਲਈ ਤਾਂ ਕਿਸੇ ਮੂਹਰੇ ਜਮੀ ਨਾ ਝੁਕੋ ਜੇ ਮੇਰੀ ਮੰਨਦੇ ਹੋ। ਇੱਥੇ ਹੀ ਦੇਖ ਤੁਹਾਡੀਆਂ ਪ੍ਰਾਪਰਟੀਆਂ ਰਹਿ ਜਾਣਗੀਆਂ, ਇੱਥੇ ਹੀ ਪੈਸਾ। ਹੁਣ ਮੈਂ ਬੈਠੀ ਹਾਂ ਤੁਹਾਡੇ ਸਾਹਮਣੇ ਬੈਠੀ ਹਾਂ, ਐਗਜ਼ਾਮਪਲ ਦਿੰਦੀ ਹਾਂ ਵੀ ਮੈਂ ਵੀਡੀਓ ਬਣਾ ਰਹੀ ਹਾਂ। ਮੈਂ ਵੀ ਲੱਖਾਂ ਕੁਛ ਸੋਚਿਆ ਹੋਣਾ ਵੀ ਮੈਂ ਮਹਿੰਗਾ ਕੱਪੜਾ ਲਿਆਉਂਗੀ, ਮੈਂ ਸੋਹਣਾ ਕੱਪੜਾ ਲਿਆਉਂਗੀ, ਮੈਂ ਆਹ ਵੇਚੂੰਗੀ, ਮੈਂ ਉਹ ਵੇਚੂੰਗੀ, ਹੈ ਨਾ। ਇਹ ਹੁੰਦੀ ਹੈ ਬੰਦੇ ਦੀ ਇੱਕ ਸੋਚਣੀ। ਕੀ ਮੈਨੂੰ ਇਸ ਗੱਲ ਦਾ ਪਤਾ ਵੀ ਮੈਂ ਕੱਲ੍ਹ ਨੂੰ ਹੋਊ ਜਾਂ ਨਾ ਹੋਊ? ਇਹ ਤਾਂ ਮੈਨੂੰ ਨਹੀਂ ਪਤਾ ਨਾ। ਜਦੋਂ ਆਪਾਂ ਨੂੰ ਇਹੀ ਨਹੀਂ ਪਤਾ ਵੀ ਆਪਾਂ ਕੱਲ੍ਹ ਨੂੰ ਹੈਗੇ ਆ ਜਾਂ ਹੈ ਨਹੀਂ, ਫਿਰ ਸੋਚਾਂ ਕਾਹਦੀਆਂ, ਟੈਨਸ਼ਨ ਕਾਹਦੀ? ਜਦੋਂ ਬੰਦੇ ਨੇ ਆਹ ਗੱਲ ਦਿਮਾਗ 'ਚ ਵਾੜ ਲਈ ਨਾ, ਬੰਦੇ ਨੇ ਆਹ ਗੱਲ ਸੋਚ ਲਈ ਵੀ ਆਪਾਂ ਨੂੰ ਨਹੀਂ ਪਤਾ ਵੀ ਆਪਾਂ ਕਿੰਨਾ ਚਿਰ ਇਸ ਜ਼ਿੰਦਗੀ 'ਚ, ਫਿਰ ਚਿੰਤਾ ਕਾਹਦੀ ਕਰਨੀ ਹੈ ਤੁਸੀਂ? ਚਿੰਤਾ ਉਹ ਚੀਜ਼ ਦੀ ਕਰੋ ਜਿਹੜੀ ਸਾਥੋਂ ਗਲਤੀ ਹੋਈ ਹੋਵੇ, ਵੀ ਮਨਾ ਮੈਂ ਗਲਤ ਕੀਤਾ ਜਾਂ ਇਹ ਨਹੀਂ ਸੀ ਕਰਨਾ, ਇਹ ਹੋਣਾ ਚਾਹੀਦਾ ਸੀ। ਜਿਹੜੀ ਚੀਜ਼ ਉਹਦੇ ਹੱਥ ਵੱਸ 'ਚ ਹੈ ਹੀ ਨਹੀਂ, ਉਹਦੀ ਚਿੰਤਾ ਕਾਹਦੀ ਹੈ? ਕਿਉਂ ਕਰਦੇ ਹੋ ਚਿੰਤਾ? ਚਿੰਤਾ ਕਰਕੇ ਆਪਦੇ ਸਰੀਰ ਨੂੰ ਮਣ ਮਣ ਰੋਗ ਲਾਈ ਬੈਠੇ ਹੋ, ਰੋਜ਼ ਟੈਨਸ਼ਨ ਦੀਆਂ ਦਵਾਈਆਂ ਲੈਂਦੇ ਹੋ, ਨੀਂਦ ਦੀਆਂ ਗੋਲੀਆਂ ਲੈਂਦੇ ਹੋ, ਕੋਈ ਫਾਇਦਾ? ਜੋ ਚੀਜ਼ ਕਰਮਾਂ 'ਚ ਹੈ ਨਹੀਂ, ਮੈਂ ਕਹਿੰਦਾ ਖਹਿੜਾ ਛੱਡ ਦਿਓ, ਪਿੱਛਾ ਛੱਡ ਦਿਓ ਐਸੀ ਚੀਜ਼ ਦਾ ਜਿਹੜੀ ਚੀਜ਼ ਤੁਹਾਨੂੰ ਦਰਦ ਦੇਣ ਲੱਗ ਗਈ। ਦੇਖੋ ਜੀ, ਪਿਆਰ ਉਹੀ ਹੁੰਦਾ, ਚਾਹੇ ਉਹ ਪਿਆਰ ਜਿਹੜੇ ਮਰਜ਼ੀ ਰਿਸ਼ਤੇ 'ਚ ਹੋਵੇ, ਰਿਸ਼ਤੇ ਬਹੁਤ ਆ ਜਾਂਦੇ ਆ ਜੀ, ਠੀਕ ਹੈ, ਜਾਇਜ਼ ਨਜਾਇਜ਼, ਆਪਣੇ ਕੋਲ ਸਿੱਧੀ ਜਿਹੀ ਗੱਲ ਆ, ਬਹੁਤ ਰਿਸ਼ਤੇ ਆ ਜਾਂਦੇ ਆ ਪਿਆਰ ਦੇ ਵਿੱਚ। ਬਟ ਉੱਥੇ ਤੁਸੀਂ ਰਿਸ਼ਤੇ ਦੀ ਇੱਜ਼ਤ ਕਰੋ ਜਿੱਥੇ ਤੁਹਾਨੂੰ ਸਕੂਨ ਮਿਲਦਾ, ਜਿੱਥੇ ਤੁਹਾਨੂੰ ਕੋਈ ਰਿਸ਼ਤਾ ਦਰਦ ਦੇਣ ਲੱਗ ਜੇ, ਚੁੱਭਣ ਲੱਗ ਜੇ, ਮੈਂ ਕਹਿੰਦੀ ਉਹ ਰਿਸ਼ਤੇ ਤੋਂ ਦੂਰੀ ਬਣਾਉਣੀ ਜ਼ਰੂਰੀ ਹੁੰਦੀ ਹੈ, ਕਿਉਂਕਿ ਉਹ ਰਿਸ਼ਤਾ ਇੱਕ ਦਿਨ ਇੱਕ ਨਾ ਇੱਕ ਦਿਨ ਆਪਣੇ ਦਿਲ 'ਚ ਨਹੀਂ ਦਿਮਾਗ 'ਚ ਜ਼ਖਮ ਬਣ ਜਾਂਦਾ।
ਅਤੇ ਫਿਰ ਦਿਮਾਗ ਦੇ ਜ਼ਖਮ ਤੁਹਾਨੂੰ ਪਤਾ ਛੇਤੀ ਠੀਕ ਨਹੀਂ ਆਉਂਦੇ, ਨੀਂਦ ਵੀ ਨਹੀਂ ਆਉਣ ਦਿੰਦੇ। ਕੁਛ ਤਾਂ ਜ਼ਖਮ ਨਾ ਸ਼ੋਅ ਹੁੰਦੇ ਆ ਵੀ ਆਪਾਂ ਉਹ 'ਤੇ ਦਵਾਈ ਲਾ ਲੈਂਦੇ ਹਾਂ, ਡਾਕਟਰ ਕੋਲੇ ਵਗ ਜਾਂਦੇ, ਉਹਨੂੰ ਦਿਖਾ ਆਉਂਦੇ ਹਾਂ। ਕੁਛ ਰਿਸ਼ਤੇ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਦੀ ਕੋਈ ਦਵਾਈ ਨਹੀਂ ਹੁੰਦੀ। ਕਿਉਂ? ਕਿਉਂਕਿ ਜਿਹੜਾ ਦਿਮਾਗ ਦੇ ਵਿੱਚ ਇੱਕ ਗੱਲ ਬਹਿ ਗਈ, ਚੁੱਭ ਗਈ, ਉਹ ਉਹ ਤਾਂ ਡਾਕਟਰਾਂ ਦੇ ਸਾਹਮਣੇ ਵੀ ਨਹੀਂ ਆਉਣੀ। ਉਹ ਤਾਂ ਡਾਕਟਰ ਵੀ ਕਹਿ ਦੇਣਗੇ ਵੀ ਸਿਰ 'ਚ ਸਾਨੂੰ ਤਾਂ ਕੁਛ ਦਿਖਿਆ ਨਹੀਂ, ਪਰ ਤੁਹਾਨੂੰ ਪਤਾ ਹੋਊਗਾ ਉਹ ਜ਼ਖਮ ਦੀ ਤਕਲੀਫ ਦਾ ਵੀ ਕੀ ਤਕਲੀਫ ਦੇ ਰਿਹਾ ਤੁਹਾਨੂੰ। ਸੋ ਬਾਹਲਾ ਨਾ ਤੁਸੀਂ ਕਿਸੇ ਦੇ ਮਗਰ ਭੱਜਿਆ ਕਰੋ। ਜੇ ਕੋਈ ਤੁਹਾਡਾ ਹੋਊਗਾ ਤਾਂ ਤੁਹਾਡੇ ਕੋਲੇ ਰਹੂਗਾ, ਜਿਹੜਾ ਕੋਈ ਤੁਹਾਡਾ ਹੈ ਹੀ ਨਹੀਂ, ਕਿਉਂ ਇਹੋ ਜਿਹੀ ਚੀਜ਼ਾਂ ਪਿੱਛੇ ਆਪਣੀ ਜ਼ਿੰਦਗੀ ਬਰਬਾਦ ਕਰਦੇ ਹੋ? ਜਮ੍ਹਾਂ ਨਾ ਕਰੋ। ਜੇ ਮੇਰੀ ਮੰਨਦੇ ਤਾਂ ਜਮੀ ਨਾ ਕਰੋ। ਇੱਜ਼ਤ ਕਰੋ ਉਸ ਬੰਦੇ ਦੀ ਜੋ ਤੁਹਾਡੀ ਕਰਦਾ, ਪਿਆਰ ਉਸ ਬੰਦੇ ਨੂੰ ਕਰੋ ਜੋ ਤੁਹਾਨੂੰ ਕਰਦਾ, ਠੀਕ ਹੈ। ਜੋ ਤੁਹਾਡੇ ਨਾਲ ਪੈਸੇ ਦਾ, ਟਕੇ ਦਾ ਕੋਈ ਹਿਸਾਬ ਕਿਤਾਬ ਰੱਖਦਾ, ਕਿਸੇ ਕੋਲੇ ਗੱਲ ਨਹੀਂ ਕਰਦਾ, ਉਹੋ ਜਿਹੇ ਬੰਦੇ ਨਾਲ ਤੁਸੀਂ ਆਪਦਾ ਉਧਾਰ ਸੁਧਾਰ ਕਰੋ। ਪਹਿਲੀ ਗੱਲ, ਉਧਾਰ ਸੁਧਾਰ ਦਾ ਤਾਂ ਹੁਣ ਟਾਈਮ ਹੀ ਨਹੀਂ ਰਹਿ ਗਿਆ। ਸੌ ਰੁਪਈਆ ਕੀ ਚੀਜ਼ ਹੁੰਦਾ, ਉਹਦੇ ਪਿੱਛੇ ਬੰਦਾ ਵਿਗੜ ਜਾਂਦਾ। ਕੁਛ ਵੀ ਚੀਜ਼ ਨਹੀਂ, ਸੌ ਸੌ ਸੱਠ ਦਸ ਹਜ਼ਾਰ ਵੀ ਕੁਛ ਚੀਜ਼ ਨਹੀਂ ਅੱਜ ਅੱਜ ਕੱਲ੍ਹ ਦੇ ਟਾਈਮ 'ਚ, ਮਹਿੰਗਾਈ ਇੰਨੀ ਆ ਚੁੱਕੀ ਹੈ। ਪਰ ਵਿਗੜਦਾ ਬੰਦਾ ਕਾਹਦੇ ਪਿੱਛੇ? ਪੈਸੇ ਪਿੱਛੇ ਜਾਂ ਪ੍ਰਾਪਰਟੀ ਪਿੱਛੇ। ਅਤੇ ਜਾਂ ਅੱਜ ਕੱਲ੍ਹ ਦੁਨੀਆ ਪਈ ਪਈ ਆ ਵਿਚਾਰੀ ਰਿਸ਼ਤੇ ਬਣਾਉਣ ਦੇ ਚੱਕਰ 'ਚ। ਰਿਸ਼ਤੇ ਬਣਦੇ ਨਹੀਂ ਵੀਰੇ, ਪਰਮਾਤਮਾ ਦੇ ਘਰੋਂ ਬਣ ਕੇ ਆਉਂਦੇ ਆ। ਇਹ ਤਾਂ ਆਪਣਾ ਜ਼ੋਰ ਲੱਗਿਆ ਹੁੰਦਾ ਵੀ ਆਪਾਂ ਆਹ ਰਿਸ਼ਤਾ ਬਚਾ ਲਈਏ, ਉਹ ਬਚਾ ਲਈਏ, ਉਹ ਬਚਾ ਲਈਏ। ਜਿਹੜੇ ਰਿਸ਼ਤੇ ਪਰਮਾਤਮਾ ਦੇ ਘਰੋਂ ਜੁੜ ਕੇ ਆਏ ਆ ਨਾ, ਉਹ ਕਦੇ ਵੀ ਟੁੱਟਦੇ ਨਹੀਂ ਹੁੰਦੇ, ਕਦੇ ਵੀ ਨਹੀਂ ਟੁੱਟਦੇ। ਅਤੇ ਜਿਹੜੇ ਜਾਅਲੀ ਰਿਸ਼ਤੇ ਹੁੰਦੇ ਆ ਜੀ, ਉਹ ਟੁੱਟ ਜਾਂਦੇ ਆ। ਸੋ ਇਹਨਾਂ ਫਿਕਰਾਂ 'ਚ ਤਾਂ ਨਾ ਆਪਦੀ ਜ਼ਿੰਦਗੀ ਜਮ੍ਹਾਂ ਨਾ ਕੱਢੋ ਵੀ ਕੌਣ ਮੇਰਾ ਅਤੇ ਕੌਣ ਮੇਰਾ ਬੇਗਾਨਾ। ਮੈਂ ਕਹਿੰਦੀ ਹਾਂ, ਦੇਖ ਹੁਣ ਮੈਂ ਮੈਂ ਆਪਦਾ ਕੰਮ ਕਰਦੀ ਹਾਂ ਕੱਪੜੇ ਦਾ, ਮੇਰੇ ਕੋਲ ਕਸਟਮਰ ਆਉਂਦੇ, ਆਪਾਂ ਕੱਪੜਾ ਵੇਚ ਲੈਂਦੇ ਹਾਂ, ਬੁੱਕ ਕਰ ਲੈਂਦੇ ਹਾਂ, ਸਾਰਾ ਦਿਨ ਬਿਜੀ ਰਹਿੰਦੀ ਹਾਂ, ਠੀਕ ਹੈ। ਜੇਕਰ ਤੁਹਾਡੇ ਕੋਲ ਕੋਈ ਕੰਮ ਵੀ ਹੈ ਨਹੀਂ ਨਾ, ਤਾਂ ਘਰ ਦੇ ਵਿੱਚ ਬਹੁਤ ਸਾਰੇ ਕੰਮ ਹੁੰਦੇ ਆ। ਤੁਸੀਂ ਆਪਦੇ ਕੱਪੜੇ ਆਪ ਸਿਉਂ ਕੇ ਪਾ ਸਕਦੇ ਹੋ, ਤੁਸੀਂ ਘਰ ਦੇ ਵਿੱਚ ਸਫਾਈਆਂ ਕਰ ਸਕਦੇ ਹੋ, ਜੇ ਤੁਸੀਂ ਆਪਣੇ ਮਨ ਨੂੰ ਕੰਮ 'ਤੇ ਲਾਉਣਾ ਹੀ ਹੈ। ਦੇਖੋ, ਆਪਾਂ ਕਹਿੰਦੇ ਘਰੇ ਕੰਮ ਨਹੀਂ, ਕੰਮ ਤਾਂ ਘਰੇ ਬਹੁਤ ਹੁੰਦੇ ਆ ਜੀ। ਜੇ ਆਪਾਂ ਡੇਲੀ ਵੀ ਸਾਰੀਆਂ ਚੀਜ਼ਾਂ 'ਤੇ ਕੱਪੜਾ ਮਾਰ ਗਏ ਨਾ, ਤਾਂ ਆਪਾਂ ਨੂੰ ਗਿਆਰਾਂ ਤੋਂ ਇੱਕ ਵੱਜ ਜਾਂਦਾ, ਥੱਕ ਜਾਂਦੇ, ਥੱਕ ਕੇ ਨੀਂਦ ਵੀ ਆ ਜਾਂਦੀ ਹੈ। ਆਪਾਂ ਕਹਿੰਦੇ ਹਾਂ ਹੁਣ ਲੋਕ ਨੀਂਦ ਦੀਆਂ ਗੋਲੀਆਂ ਕਿਉਂ ਲੈਂਦੇ ਆ? ਕੰਮ ਘੱਟ ਹੈ, ਸਰੀਰ ਨੂੰ ਉਹਨਾਂ ਥਕਾਵਟ ਆਉਂਦੀ ਨਹੀਂ, ਥੱਕ ਜਾਂਦੇ ਹਾਂ ਆਪਾਂ। ਆਪਾਂ ਕਹਿੰਦੇ ਆਪਾਂ ਥੱਕ ਗਏ, ਹਾਏ ਉੱਠਿਆ ਨਹੀਂ ਜਾਂਦਾ। ਆਪਾਂ ਸੋਚਾਂ ਹੀ ਬਾਹਲੀਆਂ ਸੋਚਦੇ ਹਾਂ, ਆਪਣਾ ਜਿਹੜਾ ਦਿਮਾਗ ਆ ਨਾ ਉਹ ਥੱਕ ਜਾਂਦਾ, ਉਹਦੇ ਨਾਲ ਫਿਰ ਆਪਣਾ ਸਰੀਰ ਥੱਕ ਜਾਂਦਾ। ਸੋ ਅੱਗੇ ਲੋਕ ਥੱਕਦੇ ਸੀ ਕੰਮ ਕਰਕੇ, ਹੁਣ ਲੋਕ ਥੱਕਦੇ ਆ ਸੋਚ ਕੇ, ਹਾਏ ਮੇਰਾ ਉਹ ਵਗ ਗਿਆ, ਹਾਏ ਮੇਰੇ ਨਾਲ ਉਹ ਧੋਖਾ ਕਰ ਗਿਆ, ਉਹ ਮੇਰੇ ਪੈਸੇ ਮੁੱਕਰ ਗਿਆ, ਉਹ ਮੇਰੀ ਜ਼ਮੀਨ ਨਾ ਲੈ ਜੇ। ਇਹ ਸੋਚਾਂ ਸੋਚ ਕੇ ਲੋਕ ਥੱਕ ਜਾਂਦੇ ਆ। ਜਦੋਂ ਤੁਹਾਡਾ ਦਿਮਾਗ ਥੱਕਿਆ ਹੋਵੇ ਨਾ, ਤਾਂ ਤੁਹਾਡੀ ਬਾਡੀ ਕੰਮ ਨਹੀਂ ਕਰਦੀ। ਤੁਸੀਂ ਤੁਹਾਨੂੰ ਐਂ ਲੱਗੂਗਾ ਵੀ ਅਸੀਂ ਥੱਕੇ ਪਏ ਹਾਂ। ਚਾਹੇ ਤੁਸੀਂ ਇੱਕ ਰੋਟੀ ਵੀ ਨਹੀਂ ਤੋੜ ਕੇ ਖਾਧੀ, ਫਿਰ ਵੀ ਤੁਸੀਂ ਆਖੋਗੇ ਮੈਂ ਥੱਕੇ ਪਏ ਹਾਂ। ਕਿਉਂ ਥੱਕੇ ਪਏ ਹੋ? ਕਿਉਂਕਿ ਜਿਹੜੀ ਤੁਹਾਡੀ ਸੋਚ ਆ ਉਹ ਚੌਵੀ ਘੰਟੇ ਚੱਲਦੀ ਹੈ। ਉਹਨੂੰ ਸੋਚ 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 ਤੁਸੀਂ ਥੱਕ ਜਾਂਦੇ ਹੋ। ਅੱਗੇ ਲੋਕ ਥੱਕਦੇ ਸੀ ਕੰਮ ਕਰਕੇ, ਵਰਕ ਕਰਕੇ। ਮੈਂ ਤਾਂ ਚੀਜ਼ਾਂ ਸਿੱਖ ਚੁੱਕੀ ਹਾਂ, ਤੁਸੀਂ ਸਿੱਖ ਲਓ, ਸੌਖੇ ਰਹੋਗੇ। ਹੁਣ ਮੈਂ ਆ, ਮੇਰੇ ਵਾਧੂ ਆਪਰੇਸ਼ਨ ਹੋਏ ਹੋਏ ਆ, ਪਰ ਮੈਂ ਜਿੰਨਾ ਮੇਰੇ 'ਚ ਜ਼ੋਰ ਉਹਨਾਂ ਨਾਲ ਕੰਮ ਕਰਦੀ ਹਾਂ। ਰੋਟੀ ਵੀ ਮੈਂ ਬਣਾਉਣੀ ਹੈ, ਭਾਂਡੇ ਮਾਂਜਣੇ, ਕੱਪੜੇ ਧੋਣੇ, ਭਾਰੇ ਕੱਪੜੇ ਦੀਪੂ ਕੱਢ ਦਿੰਦਾ ਮਸ਼ੀਨ 'ਚੋਂ, ਪਰ ਹੌਲੇ ਕੱਪੜੇ ਮੈਂ ਆਪ ਕੱਢਦੀ ਹਾਂ। ਉਹ ਭਾਂਡੇ ਮਾਂਜ ਲਏ, ਕੱਪੜਾ ਮਾਰ ਲਿਆ, ਫਰਿੱਜ ਸਾਫ਼ ਕਰ ਲਿਆ, ਕ ਕੋਈ ਬੁੜੀ ਕੱਪੜੇ ਲੈਣ ਆ ਗਈ, ਉਹਨੂੰ ਕੱਪੜੇ ਦੇਣ ਲੱਗ ਗਈ। ਆਪਣੇ ਆਪ ਨੂੰ ਬਿਜੀ ਰੱਖਦੀ ਹਾਂ, ਫਿਰ ਜਾ ਕੇ ਮੈਨੂੰ ਨੀਂਦ ਆਉਂਦੀ ਹੈ। ਅਤੇ ਜੇ ਮੈਂ ਕਿਤੇ ਵਿਹਲੀ ਰਹਿ ਜਾਂ ਵੀ ਮੈਂ ਇਕੱਲਾ ਵੀ ਐ ਕਹਿੰਦੇ ਵੀ ਅੱਜ ਮੇਰਾ ਕੰਮ ਕਰਨ ਨੂੰ ਜੀਅ ਨਹੀਂ ਕਰਦਾ, ਮੇਰਾ ਦਿਮਾਗ ਥੱਕਿਆ ਰਹਿੰਦਾ, ਸਾਰਾ ਦਿਨ ਸੋਚੀ ਜਾਂਦਾ, ਫਲਾਣੇ ਬੰਦੇ ਨੇ ਮੇਰੇ ਨਾਲ ਐਂ ਕੀਤੀ, ਧੌਂਕੇ ਨੇ ਮੇਰੇ ਨਾਲ ਐਂ ਕੀਤੀ। ਫਿਰ ਸੋਚ ਸੋਚ ਕੇ ਰੋ ਵੀ ਲਈਦਾ, ਫਲਾਣਾ ਬੰਦਾ ਮੈਨੂੰ ਐਂ ਕਹਿੰਦਾ ਸੀ, ਫਲਾਣੇ ਨੇ ਮੇਰੇ ਸ਼ੌਂਕ ਨਹੀਂ ਪੂਰੇ ਹੋਣ ਦਿੱਤੇ, ਫਲਾਣੇ ਨੇ ਮੈਨੂੰ ਜਿਉਣ ਨਹੀਂ ਦਿੱਤਾ, ਮੈਂ ਜਿਉਂ ਕੇ ਨਹੀਂ ਦੇਖਿਆ, ਮੈਂ ਜ਼ਿੰਦਗੀ 'ਚ ਕੀ ਖੱਟਿਆ। ਫਿਰ ਮੈਂ ਕਹਿੰਦੀ ਨਹੀਂ ਮਣਾ, ਇਹ ਸੋਚਣ ਦਾ ਫਾਇਦਾ ਕੀ ਹੈ? ਸਮਾਂ ਤਾਂ ਲੰਘ ਚੁੱਕਿਆ, ਕੀ ਤੇਰੇ ਸੋਚਣ ਨਾਲ ਉਹ ਚੀਜ਼ਾਂ ਵਾਪਸ ਆ ਜਾਣਗੀਆਂ? ਨਹੀਂ ਆਉਂਦੀਆਂ। ਸੋ ਮੈਂ ਤਾਂ ਕਹਿੰਦੀ ਹਾਂ ਵੀਰੇ ਵੀ ਸੋਚਿਆ ਨਾ ਕਰੋ ਬਾਹਲਾ। ਸੋਚ ਕੇ ਕੋਈ ਵੀ ਚੀਜ਼ ਜਿਹੜੀ ਤੁਹਾਡੇ ਨਾਲ ਹੋ ਚੁੱਕੀ ਹੈ ਨਾ, ਜਿਹੜਾ ਕੋਈ ਤੁਹਾਡਾ ਨੁਕਸਾਨ ਹੋ ਚੁੱਕਿਆ, ਉਹਦੇ ਬਾਰੇ ਕਦੇ ਨਾ ਸੋਚੋ, ਕਿਉਂਕਿ ਉਹ ਚੀਜ਼ਾਂ ਵਾਪਸ ਕਦੇ ਵੀ ਨਹੀਂ ਆਉਂਦੀਆਂ। ਜਿੰਨਾ ਮਰਜ਼ੀ ਜ਼ੋਰ ਲਾ ਲਿਓ ਤੁਸੀਂ, ਉਹ ਹਰਜਾਨਾ ਨਹੀਂ ਭਰਿਆ ਜਾਂਦਾ। ਇਸ ਕਰਕੇ ਲੰਘੇ ਸਮੇਂ ਨੂੰ ਕਦੇ ਯਾਦ ਨਾ ਕਰੋ, ਆਉਣ ਵਾਲੇ ਸਮੇਂ ਨੂੰ ਯਾਦ ਕਰੋ ਵੀ ਮੈਂ ਆਹ ਸਮੇਂ 'ਚ ਯਾਰ ਆਹ ਕਰਨਾ। ਮੇਰੇ ਹੁਣ ਮੈਂ ਆ, ਮੈਂ ਛਿਆਲੀ ਸਾਲ ਦੀ ਹੋ ਚੁੱਕੀ ਹਾਂ, ਮੈਂ ਇਹੀ ਸੋਚਦੀ ਹਾਂ ਵੀ ਜਿਹੜੇ ਮੇਰੇ ਸ਼ੌਂਕ ਰਹਿ ਗਏ ਨਾ ਪੂਰੇ ਹੋਣ ਮੈਨੂੰ ਹੁਣ ਕਰਾਂਗੇ। ਲੋਕਾਂ ਨੇ ਤਾਂ ਦੇਖੋ ਵੀਰੇ, ਲੋਕਾਂ ਜੇ ਤੁਸੀਂ ਲੋਕਾਂ ਦੀ ਪਰਵਾਹ ਕਰੋਗੇ ਜਿਉ ਨਹੀਂ ਸਕਦੇ, ਲੋਕਾਂ ਨੇ ਤਾਂ ਕਹਿਣਾ ਹੀ ਕਹਿਣਾ। ਹੁਣ ਮੇਰਾ ਜਿਹੜਾ ਜੀਅ ਕਰਦਾ ਉਹ ਕੱਪੜਾ ਸਿਉਂ ਕੇ ਠੋਕ ਲਈਦਾ, ਕੋਈ ਆਪਾਂ ਰੰਗ ਦੀ ਪਰਵਾਹ ਨਹੀਂ ਕਰਦੇ ਵੀ ਯਾਰ ਮੇਰੀ ਜ਼ਿੰਦਗੀ ਹੈ, ਮੈਨੂੰ ਕਿਹੜਾ ਲੋਕਾਂ ਨੇ ਜ਼ਿੰਦਗੀ ਦਿੱਤੀ ਹੈ ਜਾਂ ਮੇਰੀ ਜ਼ਿੰਦਗੀ ਦੇ ਵਿੱਚ ਲੋਕਾਂ ਨੇ ਮੇਰਾ ਸਾਥ ਦਿੱਤਾ, ਕੁਛ ਵੀ ਨਹੀਂ ਦਿੱਤਾ। ਫੇਰ ਫਿਰ ਕਿਆ ਮੈਂ ਸੋਚੂੰਗਾ ਲੋਕਾਂ ਬਾਰੇ ਵੀ ਯਾਰ ਮੇਰੀ ਜ਼ਿੰਦਗੀ ਹੈ, ਜਿਹੜਾ ਰੰਗ ਨੂੰ ਮੇਰਾ ਚੀਜ਼ ਕਰੂ ਮੈਂ ਪਾਊਂ, ਮੈਂ ਲੋਅਰ ਵੀ ਪਾਊਂ, ਮੈਂ ਟੀ ਸ਼ਰਟ ਵੀ ਪਾਊਂ, ਮੈਂ ਪੰਜਾਬੀ ਸੂਟ ਵੀ ਪਾਊਂ, ਮੈਂ ਸਾਰਾ ਕੁਛ ਪਾਊਂ ਯਾਰ, ਜੋ ਮੇਰਾ ਦਿਲ ਕਰਦਾ, ਠੀਕ ਹੈ। ਇਹ ਨਹੀਂ ਹੈਗਾ ਗਾ ਵੀ ਆਪਾਂ ਲੋਕਾਂ ਦੇ ਹਿਸਾਬ ਨਾਲ ਜਿਵਾਂਗੇ। ਮੈਂ ਨਹੀਂ ਜਿਉਂਦੀ, ਤੁਸੀਂ ਜਿਉਣਾ ਜਿਉਈ ਜਾਓ, ਮਰੋਗੇ। ਇੱਕ ਗੱਲ ਯਾਦ ਰੱਖਿਓ, ਲੋਕਾਂ ਦੀ ਪਰਵਾਹ ਕਰਕੇ ਜਿਉਂਗੇ ਨਾ, ਮਰ ਮਰ ਕੇ ਜਿਉਂਗੇ, ਕੋਈ ਜ਼ਿੰਦਗੀ ਨਹੀਂ ਹੁੰਦੀ। ਹੁਣ ਮੈਂ ਆਪਦੀ ਮਰਜ਼ੀ ਕਰਦੀ ਹਾਂ। ਪਹਿਲਾਂ ਮੇਰੇ ਸਾਰੇ ਨਹੀਂ ਸੀ ਕੁਛ, ਕਿਉਂਕਿ ਮੇਰੇ ਉੱਤੋਂ ਦੀ ਲੰਘ ਰਿਹਾ ਸੀ ਪਾਣੀ। ਹੁਣ ਮੇਰੇ ਇੰਨਾ ਕੁ ਸਾਰੇ ਆ ਵੀ ਮੈਂ ਆਪਦਾ ਮਨਪਸੰਦ ਦਾ ਖਾ ਸਕਦੀ ਹਾਂ, ਪਾ ਸਕਦੀ ਹਾਂ, ਠੀਕ ਆ। ਕੱਲ੍ਹ ਕਿਹਨੇ ਦੇਖਿਆ? ਅੱਜ ਜਵਾਕ ਕੁਵਾਰੇ ਆ, ਚੱਲ ਮੇਰੇ ਨਾਲ ਨੇ, ਹੋ ਸਕਦਾ ਬੱਚੇ ਵੀ ਵਿਆਹ ਕਰਾ ਕੇ ਬਦਲ ਜਾਣ। ਇਸ ਕਰਕੇ ਆਪਦਾ ਸਮਾਂ ਨਾ ਉਡੀਕੋ ਵੀ ਕੱਲ੍ਹ ਨੂੰ ਕਰੂੰ ਮੈਂ, ਪਰਸੋਂ ਕਰੂੰ, ਚੌਥੇ ਕਰੂੰ। ਨਹੀਂ ਆਉਂਦਾ ਸਮਾਂ, ਸਮਾਂ ਨਹੀਂ ਕਦੇ ਕਿਸੇ ਦਾ ਆਇਆ ਵੀਰੇ, ਨਾ ਸਮਾਂ ਕਿਤੇ ਆਇਆ ਅਤੇ ਨਾ ਆਵੇ। ਸੋ ਇਹ ਗੱਲ ਦੀ ਮੈਂ ਤੁਹਾਥੋਂ ਮਾਫੀ ਚਾਹੁੰਦੀ ਹਾਂ ਵੀ ਕਦੇ ਕਦੇ ਮੈਂ ਵੀ ਭਾਵਨਾਵਾਂ 'ਚ ਹੋ ਜਾਂਦੀ ਹਾਂ, ਮੈਨੂੰ ਫਿਰ ਮੇਰਾ ਵੀ ਦਿਮਾਗ ਖਰਾਬ ਹੋ ਜਾਂਦਾ, ਕਿਉਂਕਿ ਮੇਰੇ ਨਾਲ ਇਹ ਚੀਜ਼ਾਂ ਹੁੰਦੀਆਂ ਵੀ ਲੋਕ ਜਿਉਣ ਨਹੀਂ ਦਿੰਦੇ, ਚਾਹੇ ਤੁਸੀਂ ਸੋਨੇ ਦਾ ਰੁਪਈਆ ਬਣ ਜਾਓ। ਪਰ ਮੈਂ ਇਹੀ ਕਰਕੇ ਤੁਹਾਨੂੰ ਕਹਿ ਰਹੀ ਹਾਂ, ਆਪਦੀ ਜ਼ਿੰਦਗੀ ਆਪਦੇ ਹਿਸਾਬ ਨਾਲ ਜਿਉਵੋ, ਢੰਗ ਨਾਲ ਜਿਉਵੋ, ਜਿਹੜੇ ਚੀਜ਼ ਨੂੰ ਜੀਅ ਕਰਦਾ ਖਾਓ, ਪਾਓ, ਹੰਢਾਓ। ਕੱਲ੍ਹ ਕਿਸੇ ਨੇ ਨਹੀਂ ਦੇਖੀ, ਕੋਈ ਨਹੀਂ ਦੇਖਦਾ ਕੱਲ੍ਹ ਕੀ ਚੀਜ਼ ਹੈ। ਸੋ ਮੇਰੀ ਵੀਡੀਓ ਲੰਬੀ ਹੋ ਚੱਲੀ ਆ, ਫੇਰ ਮਿਲਾਂਗੇ ਆਪਾਂ। ਮੈਂ ਸ਼ਾਰਟ ਵੀਡੀਓ ਵੀ ਪਾਉਂਦੀ ਰਹਿੰਦੀ ਹਾਂ, ਹੱਸਣ ਟੱਪਣ ਵਾਲੀਆਂ ਵੀ ਪਾਉਂਦੀ ਰਹਿੰਦੀ ਹਾਂ, ਗੁਰਬਾਣੀ ਦੇ ਰਿਲੇਟਡ ਵੀ ਪਾਉਂਦੀ ਰਹਿੰਦੀ ਹਾਂ। ਅਤੇ ਆਪਦੀ ਜ਼ਿੰਦਗੀ ਦੇ ਮਜ਼ੇ ਲਓ ਵੀਰੇ, ਕੌਣ ਇੱਥੇ ਰਾਜਾ ਅਤੇ ਕੌਣ ਭਿਖਾਰੀ ਹੈ, ਕਿਸੇ ਨੂੰ ਨਹੀਂ ਪਤਾ। ਸੋ ਮੇਰੇ ਵੱਲੋਂ ਮਨਜੀਤ ਕੌਰ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੀਡੀਓ 'ਚ ਮੈਂ ਕੋਈ ਗਲਤ ਗੱਲ ਕਹੀ ਹੋਵੇ ਵੀਰੇ ਤਾਂ ਮੈਂ ਸੌਰੀ ਚਾਹੁੰਦੀ ਹਾਂ। ਆਪ ਸਭ ਨੂੰ ਮੇਰੇ ਵੱਲੋਂ ਮਨਜੀਤ ਕੌਰ ਵੱਲੋਂ ਪਿਆਰ ਭਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।